ਕਿਉਂਕਿ ਕਈ ਬੱਚੇ ਉਹੋ ਜਿਹੇ ਸਨ, ਕਈ ਗਰੀਬ ਘਰਾਂ ਦੇ ਜਿਹੜੇ ਪੜ੍ਹਨ ਵਾਲੇ ਤੇ ਸਨ, ਪਰ ਫੀਸਾਂ ਕਰਕੇ ਪੜ੍ਹ ਨਹੀਂ ਸਨ ਸਕਦੇ। ਮੈਰੀਟੋਰੀਅਸ ਸਕੂਲ ਖੋਲੇ। ਕਾਂਗਰਸ ਆਈ, ਰੁਜ਼ਗਾਰ ਨਹੀਂ, ਕਿਸੇ ਨੂੰ ਰੁਜ਼ਗਾਰ ਭੱਤਾ ਨਹੀਂ, ਕਿਸੇ ਨੂੰ ਹਜ਼ਾਰ ਰੁਪਈਆ ਮਹੀਨਾ ਨਹੀਂ, ਕਿਸੇ ਨੂੰ ਕੋਈ ਸਰਕਾਰੀ ਗ੍ਰਾਂਟ ਨਹੀਂ, ਕਿਸੇ ਨੂੰ ਕੋਈ ਸਗਨ ਸਕੀਮ ਜਾਗਰਿਤ ਕਰਦੀ ਹੈ, ਕਿਉਂਕਿ ਪੰਜਾਬ ਦੀ ਜੇ ਆਵਾਜ਼ ਚੁੱਕੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਚੁੱਕੀ ਹੈ, ਚਾਹੇ ਉਹ ਕਿਸੇ ਵੀ ਧਰਮ ਦੀ ਹੈ, ਕਿਸੇ ਵੀ ਬਰਾਦਰੀ। ਆਪਣੇ ਅੰਦਰ ਆਵਾਜ਼ ਮਾਰੋ ਤੇ ਕੇ ਲੈ ਆਈ ਸੀ ਕਾਂਗਰਸ। ਦਰਬਾਰ ਸਾਹਿਬ ਢਾਇਆ ਸੀ, ਉਹਨੂੰ ਵੋਟ ਪਾਵਾਂਗੇ। ਇੱਕ ਜੂਨ ਨੂੰ ਉਹਨੂੰ ਵੋਟ ਪਾਈਏ ਜਿੰਨੇ ਸਾਡੇ ਸਾਢੇ ਸੱਤ ਸੌ ਕਿਸਾਨ ਬਾਰਡਰ ਤੇ ਸ਼ਹੀਦ ਕਰ ਦਿੱਤੇ, ਸ਼ੰਭੂ ਬਾਰਡਰ ਦੇ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ, ਅਥਰੂ ਗੈਸ ਦੇ ਗੋਲੇ ਸੁੱਟੇ। ਕੀ ਉਹਨੂੰ ਵੋਟ ਪਾਈਏ? ਕੀ ਉਹਨੂੰ ਵੋਟ ਪਾਈਏ ਜਿੰਨੇ ਪ੍ਰਧਾਨ ਮੰਤਰੀ ਬਾਜੇ ਚੱਕ ਵਰਗੇ ਨਜਾਇਜ਼ ਮੁੰਡਿਆਂ ਦੇ ਉੱਤੇ ਡਿਬਰੂਗੜ੍ਹ ਲਾ ਕੇ ਭੇਜ ਦਿੱਤਾ ਨੌਜਵਾਨਾਂ ਦੇ? ਬੜੇ ਵਿਸਤਾਰ ਦੇ ਨਾਲ ਇਹਨਾਂ ਦੇ ਕਾਲੇ ਚਿੱਠੇ ਖੋਲ ਕੇ ਦੱਸਣੇ ਨੇ, ਚੀਮਾ ਸਾਹਿਬ ਨੇ ਦੱਸਣੇ ਨੇ, ਮਜੀਠਾ ਸਾਹਿਬ ਨੇ ਬੜੀ ਤਸੱਲੀ ਕਰਾਉਣੀ ਹੈ ਉਹਨਾਂ ਦੀ। ਆਪਾਂ ਸਾਰੇ ਜਾਣਦੇ ਹਾਂ ਕਿ ਭਗਵੰਤ ਮਾਨ ਜੇ ਕਿਤੇ ਡਰਦਾ ਹੈ ਸਾਰੇ ਪੰਜਾਬ ਦੇ ਵਿੱਚੋਂ ਤਾਂ ਮਜੀਠਾ ਸਾਹਿਬ ਕੋਲੋਂ ਹੀ ਡਰਦਾ।
ਕਿਉਂਕਿ ਇੱਕ ਜੂਨ ਉਹ ਤਰੀਕ ਹੈ ਜਦੋਂ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੁੰਦਾ, ਕਈ ਸ਼ਹੀਦ ਹੁੰਦੇ ਆ, ਤੇ ਉਸ ਅਟੈਕ ਨੂੰ, ਇੰਦਰਾ ਗਾਂਧੀ ਨੂੰ ਜੇ ਪੰਜਾਬ ਦੀ ਧਰਤੀ 'ਚੋਂ ਕੋਈ ਸਵਾਗਤ ਕਰਦਾ ਤੇ ਸੰਤੋਖ ਸਿੰਘ ਰੰਧਾਵਾ ਜਾਂ ਕਾਂਗਰਸ ਪਾਰਟੀ ਕਰਦੀ ਹੈ। ਇਸ ਲਈ ਜੇ ਲੋਕਾਂ ਦੀ ਜ਼ਮੀਰ ਮੈਂ ਮੰਨਦਾ ਜਾਗਦੀ ਹੈ ਔਰ ਇੱਕ ਤਰੀਕ ਨੂੰ ਜਾਗੂਗੀ, ਤੇ ਨਾ ਇੱਥੇ ਲੱਭਣਾ ਪੰਜਾ ਤੇ ਨਾ ਇੱਥੇ ਲੱਭਣਾ ਝਾੜੂ।
ਸਰ, ਮੁੱਖ ਮੰਤਰੀ ਦੀ ਹਰਕਤ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨੋਟਿਸ ਲਿਆ ਜਾ ਸਕਦਾ?
ਦੇਖੋ, ਆਏ ਮੈਂ ਕੋਈ ਨਹੀਂ ਆ ਜੀ। ਹਾਂ, ਸਾਡੀਆਂ ਭਾਵਨਾ ਜ਼ਰੂਰ ਆਹਤ ਨੇ, ਜਿਹੜਾ ਕੇਸਾਂ ਦੇ ਤੇ ਦਸਤਾਰ ਦਾ ਸਤਿਕਾਰ ਕਰਦੇ ਆ। ਇਹਦਾ ਨੋਟਿਸ ਅਕਾਲ ਤਖਤ ਸਾਹਿਬ ਨੂੰ ਤੇ ਹੋਰ ਸਿੱਖ ਅਦਾਰਿਆਂ ਨੂੰ, ਜਥੇਬੰਦੀਆਂ ਨੂੰ ਲੈਣਾ ਚਾਹੀਦਾ। ਇਹ ਚੀਫ ਮਿਨਿਸਟਰ ਦਾ ਕੰਮ ਨਹੀਂ ਕਿ ਕਿਸੇ ਦੀ ਭਾਵਨਾ ਵੀ ਆਹਤ ਕਰੇ।
ਐਨਆਈਏ ਦੀ ਜਾਂਚ ਦੀ ਮੰਗ ਕਰਨੀ ਲੈਫਟੀਨੈਂਟ ਗਵਰਨਰ ਵੱਲੋਂ, ਦਿੱਲੀ ਵੱਲੋਂ, ਐਸਐਫਜੇ ਵੱਲੋਂ ਫੰਡਿੰਗ ਕੀਤੀ ਗਈ ਆਪ ਪਾਰਟੀ ਨੂੰ, ਕੀ ਮੰਨਦੇ ਹੋ? ਕਿਸ ਤਰ੍ਹਾਂ ਫਿਰ ਜਿਹੜੀ ਹੈ ਇਹ ਜਿਹੜੀ ਕੱਟੜ ਇਮਾਨਦਾਰੀ ਦੀ ਗੱਲ ਕੀਤੀ ਜਾਂਦੀ ਸੀ।
ਇਹ ਦੇਖੋ, ਇਹ ਕੱਟੜ ਇਮਾਨਦਾਰ ਤਾਂ ਮੈਂ ਪਹਿਲਾਂ ਗੱਲ ਕਰ ਚੁੱਕਿਆ ਹੈ ਨਹੀਂ ਜੀ। ਕੇਜਰੀਵਾਲ ਸਾਹਿਬ ਸ਼ਰਾਬ ਘੁਟਾਲੇ ਚੋਂ ਕਮਾਏ ਹੋਏ ਪੈਸੇ ਕਰਕੇ ਅੰਦਰ ਨੇ। ਮੁੱਖ ਮੰਤਰੀ ਸ਼ਰਾਬ ਪੀ ਕੇ ਡਿੱਗਦਾ ਫਿਰਦਾ, ਕਦੇ ਪਾਰਲੀਮੈਂਟ 'ਚ, ਕਦੇ ਕਿਤੇ। ਔਰ ਜਿਹੜੇ ਇਹਨਾਂ ਦੇ ਐਮਐਲਏ, ਮੈਂ ਤਾਂ ਦੋ ਤਿੰਨਾਂ ਦਾ ਉਦਾਹਰਨ ਦਿੱਤਾ। ਅੱਜ ਚੱਬੇਵਾਲ ਸਾਹਿਬ ਜੀ ਦੀ ਇਨਕੁਆਇਰੀ ਭਗਵੰਤ ਮਾਨ ਨੇ ਆਪ ਕੀਤੀ। ਡੀਸੀ ਨੇ, ਡੀਸੀ ਦੀ ਇਨਕੁਆਇਰੀ ਰਿਪੋਰਟ ਹੈ ਵਿਜੀਲੈਂਸ ਦੀ, ਉਹਨੂੰ ਤਾਂ ਆਪ ਦਾ ਕੈਂਡੀਡੇਟ ਬਣਾਤਾ ਕੱਟੜ ਇਮਾਨਦਾਰਾਂ ਨੇ। ਵਾਸ਼ਿੰਗ ਮਸ਼ੀਨ ਚੋਂ ਕੱਢ ਲਿਆ, ਉਹ ਚੰਗਾ ਹੋ ਗਿਆ। ਵਿਜੇ ਸਿੰਗਲਾ ਦੀ ਮੁੱਖ ਗਵਾਹ ਕਿਸੇ ਨੇ ਆਡੀਓ ਨਹੀਂ ਸੁਣੀ ਉਹਦੀ ਕਰਪਸ਼ਨ ਦੀ। ਉਹ ਆਡੀਓ ਕੱਲੀ ਭਗਵੰਤ ਮਾਨ ਨੇ ਸੁਣੀ ਸੀ ਔਰ ਸੁਣਨ ਤੋਂ ਬਾਅਦ ਜਨਤਕ ਤੌਰ ਤੇ ਕਿਹਾ ਸੀ ਕਿ ਮੈਂ ਇਹਦਾ ਅਸਤੀਫਾ ਲੈ ਰਿਹਾ, ਕਰਪਸ਼ਨ ਕਰ ਰਿਹਾ। ਅੱਜ ਤੱਕ ਕੋਰਟਾਂ 'ਚ ਉਹਦੇ ਮੁੱਖ ਗਵਾਹ ਨੇ ਗਵਾਹੀ ਨਹੀਂ ਦਿੱਤੀ ਔਰ ਗਵਾਹੀ ਕੀ ਦੇਣੀ ਸੀ, ਅੱਜ ਉਹਨੂੰ ਸਟਾਰ ਪ੍ਰਚਾਰਕ ਬਣਾਤਾ। ਉਹ ਹਰ ਸਟੇਜ 'ਚ ਉੱਥੇ ਨਾਲ ਹੁੰਦਾ। ਉਹਦਾ ਮਤਲਬ ਕੀ ਹੈ ਕਿ ਜਾਂ ਭਗਵੰਤ ਮਾਨ ਝੂਠ ਬੋਲ ਰਿਹਾ ਤੇ ਜਾਂ ਇਹ ਬੇਈਮਾਨਾਂ ਨਾਲ ਰਲ ਗਿਆ। ਦੂਜਾ ਉਹ ਅਮਿਤ ਰਤਨ, ਉਹ ਜੇਲ੍ਹ ਰਹਿ ਕੇ ਆਏ, ਦੋਵੇਂ ਜੇਲ੍ਹ ਰਹਿ ਕੇ ਆਏ ਆ, ਉਹਨੂੰ ਵੀ ਬਠਿੰਡੇ 'ਚ ਸਟਾਰ ਪ੍ਰਚਾਰਕ ਬਣਾਤਾ। ਤੇ ਫਿਰ ਕੱਟੜ ਇਮਾਨਦਾਰ ਕਿੱਥੋਂ ਹੋਏ? ਤੁਹਾਡੇ ਤੋਂ ਕੱਟੜ ਬੇਈਮਾਨ ਕੋਈ ਨਹੀਂ। ਔਰ ਜਿਹੜਾ ਨਾਰਾ ਇਹ ਦਵੇ ਕਿ ਮੈਨੂੰ ਰੱਬ ਨੇ ਡਿਊਟੀ ਲਾਈ ਹੈ, ਰੱਬ ਦਾ ਕੀ, ਮੈਂ ਕਿਹਾ ਬੰਦਾ ਤੇਰੇ ਨੇੜੇ ਆ ਕੇ ਰਾਜੀ ਨਹੀਂ ਜਿੰਨਾ ਤੂੰ ਪੈਗ ਲਾਉਣਾ, ਤੇ ਰੱਬ ਨੇ ਤੇਰੀ ਡਿਊਟੀ ਕਿੱਥੋਂ ਲਾ ਦੇਣੀ? ਤੂੰ ਆਵੇਂ ਗੱਡੀ।
ਬਸ ਦਾਦੇ ਵਾਲੀ ਰੈਲੀ ਕਰਾਈ ਗਈ ਆ, ਕਿੰਨਾ ਇਕੱਠ ਹੋਇਆ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਚੋਣ ਰੈਲੀ ਆਪਾਂ ਮੀਟਿੰਗ ਕਰਾਈ ਹੈ, ਜਿਸ 'ਚ ਸਾਡੇ ਮਾਝੇ ਦੇ ਜਰਨੈਲ ਬਿਕਰਮ ਸਿੰਘ ਜੀ ਮਜੀਠੀਆ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਡਾਕਟਰ ਦਲਜੀਤ ਸਿੰਘ ਚੀਮਾ ਦੇ ਸਮੂਹ ਹਲਕੇ ਦੀ ਜਿਹੜੀ ਕਰੀਮ ਹੀ ਧਾਰੀਵਾਲ ਬਲਾਕ ਦੀ ਸਪੈਸ਼ਲ ਇਹ ਰੈਲੀ ਹੀ, ਤਾਂ ਅਸੀਂ ਬਲਾਕ ਨੂੰ ਹਲਕੇ ਨੂੰ ਤਿੰਨ ਬਲਾਕਾਂ 'ਚ ਵੰਡਿਆ, ਧਾਰੀਵਾਲ, ਕਾਦੀਆਂ ਤੇ ਕਾਹਨੂੰਵਾਨ। ਅੱਜ ਜਿਹੜੀ ਰੈਲੀ ਸੀ, ਮੀਟਿੰਗ ਸੀ, ਇਹ ਧਾਰੀਵਾਲ ਬਲਾਕ ਦੀ, ਜਿਹਦੇ ਵਿੱਚ ਬਹੁਤ ਵਧੀਆ ਗੈਦਰਿੰਗ ਹੋਈ। ਤੁਹਾਨੂੰ ਤੁਹਾਡੇ ਸਾਰਿਆਂ ਦੇ ਸਾਹਮਣੇ, ਮਤਲਬ ਸਾਡੀ ਆਸ ਤੋਂ ਕਿਤੇ ਜ਼ਿਆਦਾ ਵੱਧ ਜਿਹੜੀ ਹੈ ਲੋਕਾਂ ਨੇ ਸਾਡਾ ਸਾਥ ਦਿੱਤਾ ਤੇ ਇਹ ਵਿਸ਼ਵਾਸ ਵੀ ਲੋਕਾਂ ਨੇ ਦਵਾਇਆ, ਇਸ ਗਰਮੀ ਦੇ ਵਿੱਚ ਆਣ ਕੇ ਬਹਿਣ ਦਾ ਇਹ ਗੱਲ ਦਾ ਯਕੀਨ ਦਵਾਇਆ ਕਿ ਜਿੰਨੇ ਵੀ ਸਾਡੇ ਕਾਦੀਆਂ ਹਲਕੇ ਦੇ ਵੋਟਰ ਨੇ, ਸਪੋਰਟਰ ਨੇ, ਦੋ ਹਜ਼ਾਰ ਬਾਈ ਨਾਲੋਂ ਵੱਧ ਵੱਧ ਜ਼ੋਰ ਲਾ ਕੇ ਵੋਟਾਂ ਜਿਹੜੀਆਂ ਤੱਕੜੀ ਨੂੰ ਪਾਉਣਗੇ ਤੇ ਚੀਮਾ ਸਾਹਿਬ ਨੂੰ ਕਾਮਯਾਬ ਬਣਾਉਣਗੇ।
ਜਿਹੜੇ ਵਿਰੋਧੀ ਨੇ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਉਹ ਗੱਲ ਕਰਦੇ ਨੇ ਵਿਕਾਸ ਦੀ ਗੱਲ ਕਰਦੇ ਨੇ, ਲੱਗਦਾ ਵੀ ਲੋਕਾਂ ਦਾ ਮੋਹ ਜਿਹੜਾ ਭੰਗ ਹੋ ਚੁੱਕਾ ਹੈ, ਲੋਕਾਂ ਨੇ ਬਦਲਾਅ ਦੀ ਗੱਲ ਕੀਤੀ ਹੈ।
ਦੇਖੋ, ਲੋਕਾਂ ਨੇ ਬੜੇ ਚਾਅ ਦੇ ਨਾਲ ਬਦਲਾਅ ਦੀ ਵੋਟਾਂ ਪਾਈਆਂ ਤੇ ਬਦਲਾਅ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਨਾ ਜੋ ਝੂਠ ਬੋਲਿਆ ਗਿਆ ਇਹ ਮਾਤਾਵਾਂ ਨੂੰ ਹਜ਼ਾਰ ਰੁਪਏ ਦੇ ਨਾ ਉਹ ਮਿਲਿਆ, ਨਾ ਕਿਸੇ ਨੂੰ ਸ਼ਗਨ ਸਕੀਮ ਮਿਲੀ, ਨਾ ਕਿਸੇ ਨੂੰ ਮਹਿੰਗਾਈ ਭੱਤਾ ਮਿਲਿਆ, ਨੌਜਵਾਨ ਨੂੰ ਪੱਚੀ ਸੌ ਮਿਲਿਆ, ਜੇ ਤੇ ਮਿਲਿਆ ਤੇ ਦੱਸੋ। ਤੇ ਜੋ ਸਹੂਲਤਾਂ ਮੁਲਾਜ਼ਮਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ 'ਚ ਮਿਲੀਆਂ, ਸ਼ਾਇਦ ਹੀ ਕਦੀ ਕਿਸੇ 'ਚ ਮਿਲੀਆਂ ਹੋਣ, ਮਿਲੀਆਂ ਹੀ ਨਹੀਂ। ਕਿਸਾਨਾਂ ਨੂੰ ਸ਼੍ਰੋਮਣੀ ਅਕਾਲੀ ਦਲ 'ਚ ਮਿਲੀਆਂ, ਐਸਸੀਬੀਸੀ ਭਾਈਚਾਰੇ ਨੂੰ ਮਿਲੀਆਂ। ਲੋਕਾਂ ਦਾ ਜਿਹੜਾ ਬਦਲਾਅ ਦਾ ਰੰਗ ਹੀ ਬੜੀ ਛੇਤੀ ਉਤਰ ਗਿਆ। ਸਾਡੇ ਪੰਜਾਬ ਦੇ ਲੋਕ ਥੋੜੇ ਕੰਨ ਰਸੀਏ ਨੇ, ਕੋਈ ਗੱਲ ਚੰਗੀ ਲੱਗਦੀ ਹੈ ਤੇ ਉਹਨੂੰ ਵਾਰ-ਵਾਰ ਸੁਣਦੇ ਨੇ। ਇੱਥੇ ਕਲਾਕਾਰ ਜਿਹੜੇ ਹਿੱਟ ਹੁੰਦੇ ਨੇ, ਉਹਦਾ ਕਾਰਨ ਵੀ ਇਹ ਹੁੰਦਾ ਵੀ ਸਾਨੂੰ ਉਹਨਾਂ ਦੇ ਗਾਣੇ ਬੜੇ ਚੰਗੇ ਲੱਗਦੇ ਤੇ ਵਾਰ-ਵਾਰ ਸੁਣੀ ਜਾਂਦੇ ਆ। ਇਹਨਾਂ ਦੀਆਂ ਗੱਲਾਂ ਬੜੀਆਂ ਚੰਗੀਆਂ ਲੱਗੀਆਂ, ਮਨ ਨੂੰ ਬੜੀਆਂ ਭਾਉਂਦੀਆਂ ਸੀ, ਅਸੀਂ ਆਹ ਕਰਾਂਗੇ, ਆਹ ਕਰਾਂਗੇ, ਲੁਭਾਵਣੇ ਸੀ, ਲੋਕੀ ਮਗਰ ਲੱਗ ਗਏ, ਪਰ ਉਹ ਚੋਂ ਨਿਕਲਿਆ ਕੁਛ ਵੀ ਨਹੀਂ। ਇਹ ਕਰਕੇ ਲੋਕਾਂ ਦਾ ਹੁਣ ਢਾਈਆਂ ਸਾਲਾਂ 'ਚ ਮੋਹ ਜਿਹੜਾ ਪੂਰਾ ਭੰਗ ਹੋ ਗਿਆ। ਵਿਕਾਸ ਜੇ ਹੋਇਆ ਤੇ ਇਹਦੇ ਹਲਕਾ ਇੰਚਾਰਜਾਂ ਦਾ, ਇਹਦੇ ਐਮਐਲਏ ਦਾ ਪਰਸਨਲ ਤੌਰ ਤੇ ਹੋਇਆ ਜਾਂ ਇਹਦੇ ਆਪਣੇ ਪਰਿਵਾਰ ਦਾ ਹੋਇਆ, ਪੰਜਾਬ ਦਾ ਕੋਈ ਵਿਕਾਸ ਨਹੀਂ।
ਇਹ ਕਹਿੰਦੇ ਗੈਂਗਸਟਰ ਨੂੰ ਖਤਮ ਕੀਤਾ, ਲੱਗਦਾ ਵੀ ਗੈਂਗਸਟਰ ਵਧੀਆ ਕਿ ਜਾਂ ਕਿੱਦਾਂ, ਕੀ ਲੱਗਦਾ?
ਕੋਈ ਵੀ ਜਿਹੜਾ ਸੌਖਾ ਬੰਦਾ ਹੈ, ਜਿਹੜਾ ਕੋਈ ਪੈਸੇ ਚਾਰ ਕਮਾ ਕੇ ਘਰ ਖੜਦਾ, ਉਹਨੂੰ ਰਾਤ ਨੂੰ ਫੋਨ ਵੱਜਦੇ ਨੇ।
ਐਕਸਟੋਰਸ਼ਨ ਮਨੀ ਦੇ ਕੇ ਉਹ ਜਿੰਦਾ ਰਹਿਣ ਡਿਆ, ਤੇ ਕਿੱਥੇ ਗੈਂਗਸਟਰ ਘਟਿਆ? ਇੱਥੇ ਤੇ ਪਤਾ ਹੀ ਕੋਈ ਨਹੀਂ ਲੱਗਦਾ ਵੀ ਕੌਣ ਕਿਹਨੂੰ ਮਾਰ ਦੇਣਾ, ਕੋਈ ਪਤਾ ਹੀ ਨਹੀਂ ਵੀ ਮਾਂ ਸੁੱਖਾਂ ਸੁੱਖਦੀ ਹੈ ਕਿ ਮੇਰਾ ਮੁੰਡਾ ਸਹੀ ਸਲਾਮਤ ਮੇਰੇ ਸ਼ਾਮ ਤੱਕ ਘਰ ਆ ਜੇ। ਨਹੀਂ ਤੇ ਇਹ ਨਹੀਂ ਵੀ ਕੋਈ ਪੈਸੇ ਵਾਲਾ, ਕੋਈ ਪਤਾ ਨਹੀਂ, ਮਾੜਾ ਵੀ ਮਾਰਿਆ ਜਾਣ ਡਿਆ, ਤਕੜਾ ਵੀ ਮਾਰਿਆ ਜਾਣ ਡਿਆ। ਜੇ ਕਿਸੇ ਨੂੰ ਕੋਈ ਹਜ਼ਾਰ ਮਿਲਦਾ, ਹਜ਼ਾਰ ਖੋਇਆ ਜਾਂਦਾ, ਜੇ ਕੋਈ ਪੰਜਾਹ ਹਜ਼ਾਰ ਵਾਲਾ, ਪੰਜਾਹ ਹਜ਼ਾਰ ਖੋਹ ਲੈਂਦੇ।
ਲੋਕ ਡਰਦੇ ਸਾਏ ਚ।
ਬਿਲਕੁਲ ਡਰ ਦੇ ਸਾਏ ਚੱਲਣ।
ਅੱਜ ਲੋਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਜੁਆਇਨ ਕਰਦੇ ਪਏ ਆ, ਇੱਕੋ ਮੰਚ ਤੇ ਫਿਰ ਇਕੱਠੇ ਆ ਰਹੇ ਆ, ਇਹਨੂੰ ਕਿੱਦਾਂ ਦੇਖਦੇ ਹੋ? ਇਸ ਇਲੈਕਸ਼ਨ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇਲੈਕਸ਼ਨ ਜਿਹੜੀ ਆ ਇੱਕ ਬੜੀ ਪੰਜਾਬ ਦੇ ਭਲੇ ਦੀ ਇਲੈਕਸ਼ਨ ਹੈ, ਕਿਉਂਕਿ ਕਈ ਪੰਥਕ ਪਾਰਟੀਆਂ ਜਿਹੜੀਆਂ ਸੀ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਵਾਲੀਆਂ, ਪੰਥਕ ਸੋਚ ਕਹਿ ਦਿੰਦੇ ਆਪਾਂ, ਟਕਸਾਲੀ ਸੋਚ, ਉਹ ਕਿਸੇ ਗੱਲੋਂ ਮਨ ਦੇ ਮਨ ਨਾਰਾਜ਼ ਸੀ ਵੀ ਇਹ ਅਲਾਈਅੰਸ ਜਿਹੜਾ ਵਾ ਬੀਜੇਪੀ ਨਾਲ ਕਿਉਂ ਚੱਲਦਾ। ਹੋ ਸਕਦਾ ਉਹਨਾਂ ਦੇ ਮਨ 'ਚ ਖਿਆਲ ਹੋਏ, ਪਰ ਉਦੋਂ ਹਾਲਾਤ ਇਹ ਸੀ ਕਿ ਪੰਜਾਬ ਦੀ ਤਰੱਕੀ ਵਾਸਤੇ ਦੋਵਾਂ ਪਾਰਟੀਆਂ ਦਾ ਅਲਾਈਅੰਸ ਹੋਣਾ ਬੜਾ ਜ਼ਰੂਰੀ ਹੈ। ਗੱਲ ਮੁੜ ਕੇ ਜਦੋਂ ਸਿਧਾਂਤਾਂ ਦੀ ਆਈ, ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਸਿਧਾਂਤ ਸੀ, ਪੰਥਕ ਸਿਧਾਂਤ ਸੀ, ਕਿਸਾਨਾਂ ਦੀ ਪਾਰਟੀ ਹੈ ਸ਼੍ਰੋਮਣੀ ਦਲ, ਜਦੋਂ ਉਹਨੂੰ ਢਾਹ ਲੱਗੀ, ਉਹਦੇ ਬਾਰੇ ਨਹੀਂ ਸੁਣਿਆ ਗਿਆ, ਫਿਰ ਸ਼੍ਰੋਮਣੀ ਅਕਾਲੀ ਦਲ ਨੇ ਕਿਨਾਰਾ ਕੀਤਾ ਤੇ ਅੱਜ ਲੋਕੀ ਫਿਰ ਪੰਥਕ ਜਿਹੜੇ ਕਿਸਾਨ ਵਾਲੀ ਸੋਚ ਵਾਲੇ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦਾ ਸਾਥ।